ਮਗਵਾੜਾ ਸੇ ਸਿਵਲ ਹਸਪਤਾਲ ਦੀਆਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਹ ਸਿਵਲ ਹਸਪਤਾਲ ਵਿਖੇ ਸੀਸੀਟੀਵੀ ਕੈਮਰੇ ਦੀਆਂ ਹਨ ਜਿਸ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਗੁੱਡਾਗਰਦੀ ਦਾ ਨੰਗਾ ਨਾਚ ਹੋਇਆ ਸੀਸੀਟੀਵੀ ਫੋਟੋਜ਼ ਮੁਤਾਬਕ ਕਿਸ ਤਰ੍ਹਾਂ ਉਹ ਬੰਨ ਕੇ ਨੌਜਵਾਨ ਐਮਰਜੈਂਸੀ ਵਾਰਡ ਵਿੱਚ ਦਾਖਲ ਹੁੰਦੇ ਨੇ ਤੇ ਹਸਪਤਾਲ 'ਚ ਪਟੀਆਂ ਕਰਵਾ ਰਹੇ ਇੱਕ ਵਿਅਕਤੀ ਤੇ ਜਾਣ ਲੇਵਾ ਹਮਲਾ ਕਰਦੇ ਨੇ ਭਾਜੀ ਕੀ ਨਾਮ ਹੈ ਤੁਹਾਡਾ ਨਾ ਨਾ ਭਾਜੀ ਦਇਲ ਚੰਦ ਹੈ ਆ ਤੁਹਾਡੇ ਸਟਾਫ ਵਗੈਰਾ ਲੱਗੀਆਂ ਆ ਸਿਵਲ ਹਸਪਤਾਲ ਆਏ ਆ ਕੀ ਮਾਮਲਾ ਭਾਜੀ ਇਹ ਭਾਜੀ ਪਹਿਲਾਂ ਪਿੰਡ ਪੰਡੋਰੀ ਪਿੰਡ ਮੇਰਾ ਪਿੰਡ ਬਲਾਲੋਆ ਮੈਂ ਪੰਡੋਰੀ ਪਿੰਡ ਕਿਸੇ ਦੇ ਘਰ ਗਿਆ ਹੋਇਆ ਹਾਂ ਉੱਥੇ ਦੋ ਬੰਦੇ ਆਏ ਅੰਦਰ ਦੋ ਆਏ ਬਾਹਰ ਹੋਣਗੇ ਪਤਾ ਨਹੀਂ ਮੈਨੂੰ ਉਹਨੇ ਅੰਦਰ ਬੈਠਿਆਂ ਤੇ ਆ ਕੇ ਹੁਲਾ ਕਰਤਾ ਪਹਿਲਾਂ ਜਦੋਂ ਹਮਲਾ ਹੋਇਆ ਤੁਸੀਂ ਸਿਵਲ ਹਸਪਤਾਲ ਆ ਗਏ ਸੀ ਸਿਵਲ ਹਸਪਤਾਲ ਆ ਗਏ ਸੀ ਟ੍ਰੀਟਮੈਂਟ ਚੱਲੂ ਸੀਗਾ ਟ੍ਰੀਟਮੈਂਟ ਮੇਰੇ ਟਾਂਕੇ ਲੱਗ ਗਏ ਸੀ ਹਾਂਜੀ ਤੇ ਇੱਥੇ ਅੰਦਰ ਅਜੇ ਮੇਰੇ ਪੱਟੀਆਂ ਹੋ ਰਹੀਆਂ ਸੀ 7-8 ਗੁੰਡੇ ਆਏ ਆ ਹਾਂਜੀ ਅੰਦਰ ਇਸ ਐਮਰਜੈਂਸੀ ਦੇ ਬੰਦੇ ਨਹੀਂ ਆਉਂਦੇ ਇਹ ਬਾਅਦ ਸ਼ੁਰੂ ਕਰ ਦਿੰਦੇ ਸਿਵਲ ਹਸਪਤਾਲ ਦੇ ਅੰਦਰ ਹੀ ਤੁਹਾਨੂੰ ਹਾਂਜੀ ਐਮਰਜੈਂਸੀ ਪਾਰਟ ਦੇ ਅੰਦਰ ਜੀ ਤੇ ਮੌਕੇ ਤੇ ਜਿਹੜੀ ਇੱਥੇ ਪੁਲਿਸ ਸੀਗੀ ਉਹ ਆਈ ਮੌਕੇ ਤੇ ਮੌਕੇ ਤੋਂ ਬਾਅਦ ਵਿੱਚ ਆਈ ਜੀ ਉਹ ਵੀ ਆ ਗਈ ਕਿਹੜੇ ਕਿਹੜੇ ਬੰਦੇ ਸੀ ਬਾਈ ਪਛਾਣਦੇ ਹੋ ਮੈਂ ਇੱਕ ਬੰਦੇ ਨੂੰ ਪਛਾਣਦਾ ਇੱਕ ਬੰਦੇ ਨੂੰ ਪਛ ਉਰੇ ਨਾਲ ਕਿੰਨੇ ਬੰਦੇ ਸੀ ਹੋਰ ਬੰਦੇ ਤਾਂ ਮਿਲ ਸਾਨੂੰ 7-8 ਨੇ ਕੀ ਹਥਿਆਰ ਸੀਗੇ ਉਹਨਾਂ ਦੇ ਕੋਲ ਭਾਜੀ ਭਾਜੀ ਕੋਈ ਪਤਾ ਨਹੀਂ ਲੱਗਾ ਇੱਕਦਮ ਤਾਂ ਬਾਅਦ ਸ਼ੁਰੂ ਕਰਦੇ ਕਿਰਬਾਨਾ ਡਗੂ ਅਡੂਗੇ ਪਤਾ ਨਹੀਂ ਕੀ ਕੋਸ਼ ਸੀਗਾ ਨਹੀਂ ਤੁਹਾਡੇ ਜਦੋਂ ਮਾਰਿਆ ਉਹਨਾਂ ਨੇ ਕੁਝ ਆਪਾਂ ਨੂੰ ਫੀਲ ਤਾਂ ਹੋਇਆ ਹੋਊਗਾ ਕਿ ਕਿਹੜੇ-ਕਿਹੜੇ ਹਥਿਆਰ ਤਾਂ ਇੱਕਦਮ ਤਾਂ ਟੱਕ ਲੱਗ ਗਿਆ ਯਾਰ ਟਾਈਮ ਹੀ ਨਹੀਂ ਮਿਲਿਆ ਅੰਦਰ ਜਿਹੜਾ ਸਟਾਫ ਸੀਗਾ ਡਾਕਟਰ ਮੇਰੇ ਪੱਟੀਆਂ ਕੱਢਦੇ ਉਹਨਾਂ ਨੂੰ ਜ਼ਿਆਦਾ ਜੀਵਰ ਜਾਣਕਾਰੀ ਤੇ ਭਾਜੀ ਕਿੱਥੇ-ਕਿੱਥੇ ਸੱਟ ਲੱਗੀ ਦੁਆਰਾ ਤੁਹਾਡੇ ਨੂੰ ਸੱਟ ਭਾਜੀ ਦੇਖ ਲਓ ਤੁਹਾਡੇ ਕੈਮਰੇ ਦੇ ਵਿੱਚ ਸਾਰਾ ਕੁਝ ਹੈਗਾ ਠੀਕ ਹੈ ਉਹਨ ਤੁਸੀਂ ਕਿੰਨੇ ਟਾਂਕੇ ਵਗੈਰਾ ਲੱਗੇ ਜਾਂ ਕੋਈ ਐਕਸਟਰਾ ਵਗੈਰਾ ਕਰਾਇਆ ਕੁਝ ਪਤਾ ਲੱਗਾ ਭਾਜੀ ਐਕਸਰੇ ਹੋਏ ਜਾਂ ਰਿਪੋਰਟਸ ਕੋਈ ਨਹੀਂ ਹੋਏ ਤੇ ਕੀਮਤ ਤਕਰੀਬਨ 10 ਐਕਸਰੇ ਹੋਏ ਕੀਮਤ ਕਰਦੇ ਹੋ ਪ੍ਰਸ਼ਾਸਨ ਤੋਂ ਭਾਜੀ ਮੰਗੇ ਇਹੀ ਜਿਹੜੇ ਗੁੰਡੇ ਇੱਥੇ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਨਹੀਂ ਜੀਜਾ ਹੋਣ ਦਿੰਦਾ ਸਾਨੂੰ ਪਿੰਡ ਛੱਡ ਦੇਵਗੇ ਤੇ ਜੇ ਸਰਸਾ ਜੀ ਨੇ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਦਾ ਜਿੱਥੇ ਤੁਹਾਡਾ ਇਲਾਜ ਚੱਲਦਾ ਹੈ ਸਿਊਰਜ ਉੱਥੇ ਸੀਸੀਟੀਵੀ ਕੈਮਰੇ ਹੈਗੇ ਸੀਗੇ ਭਾਜੀ ਹਾਂਜੀ ਠੀਕ ਹੈ ਜੀ ਗੱਲ ਜਿਹਾ ਲਿਆਂਦਾ ਗਿਆ ਜੀ ਇੱਕ ਦਰਮਿਆਨੀ ਉਮਰ ਦਾ ਮੇਲ ਬੰਦਾ ਖਾਣਾ ਸਰਦੀਆਂ ਦੇ ਹਾਲੇ ਇਹਦਾ ਲੜਾਈ ਜਮਲੇ ਨਾਲ ਮੇਰੇ ਕੋਲ ਆਇਆ ਜਿਸ ਦੀ ਅਚੀ ਸ਼ੁਰੂਆਤੀ ਲਾਰਜ ਘਰ ਤੋਂ ਕਰਕੇ ਸ਼ੁਰੂਆਤੀ ਇੰਜੈਕਸ਼ਨ ਵਗੈਰਾ ਲਗਾ ਕੇ ਡਾਗ ਦੇ ਕਰਕੇ ਪਰਚਾ ਪਿਆ ਜਾਦਾ ਹੈ ਕਿ ਜਿਹੜੀ ਖਾਣੋਂ ਤੇ ਪਟਾ ਹੈ